ਬਾਈ, ਮੈਂ ਜਗਜੀਤ ਸਿੰਘ, ਇਨਸਾਫ ਟੀਮ ਪੰਜਾਬ ਦਾ ਵਾਈਸ ਪੰਜਾਬ ਪ੍ਰਧਾਨ ਬੋਲਦਾ ਹਾਂ। ਅਸੀਂ ਤੜਕੇ ਦੇ ਸਪਰੇਅ ਕਰੀ ਜਾਂਦੇ ਆ, ਸਾਡੇ ਕੋਲੇ 10 ਕਿੱਲੇ ਐ। ਆਹ ਝੰਡਾ ਟਰੈਕਟਰ ਦੇ ਮੂਹਰੇ ਲਾਇਆ ਹੋਇਆ। ਸਾਡੇ ਨਾਲ ਤਿੰਨ ਬੰਦੇ ਆਏ ਸੀ, ਦੋ ਸੱਚ, ਉਹ ਸਾਨੂੰ ਆਂਹਦੇ ਵੀ ਆਹ ਸਗਨੋਰ ਦੇ ਕੈਪਸੂਲ ਘੋੜੇ ਖਵਾਓ। ਤਿੰਨ ਕੁ ਮਿਲੇ ਸਾਨੂੰ ਉਹ। ਇੱਕੋ ਹੀ ਬੰਦਾ ਤਿੰਨ ਖਾ ਕੇ ਤੇ ਦੁਪਹਿਰ ਨੂੰ ਉੱਡ ਗਿਆ। ਹੁਣ ਦਿਨ ਛਿਪ ਚੱਲਿਆ, ਪਾਈਪ 5 ਕਿੱਲੇ ਲਿਜਾਣੀ ਹੈ। ਹਾਰ ਕੇ ਕਰਾਂ ਬੰਦ ਕਰਿਆ, ਉੱਥੇ ਇਕੱਠੀ ਕਰਾਂਗੇ। ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ, ਅਸੀਂ ਜਜ਼ਬਾਤੀ ਹੋ ਕੇ ਕਹਿਣੇ ਆ ਵੀ ਜਿਹੜੇ ਜਥੇਬੰਦੀਆਂ ਦੇ ਲੀਡਰ ਆ ਯਾਰ, ਇਹ ਵਿਕਾਊ ਕਿਉਂ ਐ? ਇਹ ਕਿਉਂ ਨਹੀਂ ਮੰਗ ਕਰਦੇ? ਅਸੀਂ ਵੀ ਯਾਰ ਜ਼ਿਮੀਂਦਾਰਾਂ ਦੇ ਮੁੰਡੇ ਆਂਗੇ, ਇਹਨਾਂ ਫੰਡ ਵੀ ਦਿੰਨੇ ਆ, ਸਭ ਕੁਝ ਦਿੰਨੇ ਆਂਗੇ, ਮੰਗ ਕਰਨ।
ਭਗਵੰਤ ਮਾਨ ਵਾਅਦਾ ਕਰਕੇ ਮੁੱਕਰਿਆ ਜੀ, ਠੇਕੇ ਖੋਲਾਂਗੇ ਨਾ।
ਹਾਂ, ਇਹਨੇ ਸਾਡੇ ਨਾਲ ਵਾਅਦਾ ਕਰਿਆ ਸੀਗਾ। ਦੂਜੀ ਗੱਲ ਯਾਰ, ਕਿਸਾਨਾਂ ਦੀ ਮੰਗ ਆ ਇਹ, ਬਾਕੀ ਸਿਰੇ ਇਹ ਪੈਦਾਵਾਰ ਹੈ, ਕਿਸਾਨ ਦੀ ਆਮਦਨ ਵੱਧਦੀ ਹੈ। ਜਾਂ ਫਿਰ ਠੇਕੇ ਹੀ ਬੰਦ ਕਰਾਓ ਯਾਰ। ਠੇਕਿਆਂ ਤੋਂ ਸਾਡੇ ਪਿੰਡ ਤਿੰਨ ਚਾਰ ਘਰ ਪੱਟੇ ਨਾਗੇ ਕੱਲੀ ਸ਼ਰਾਬ ਨੇ। ਤੇ ਦੂਜੀ ਗੱਲ, ਐਕਸੀਡੈਂਟ, ਕਲੇਸ਼ ਵਾਧੂ ਤੇ ਚਿੱਟੇ ਨਾਲ ਡੇਲੀ ਮਰਦੇ, ਉਹ ਸਰਕਾਰਾਂ ਨੂੰ ਜਾਂ ਲੀਡਰਾਂ ਨੂੰ ਦੀਂਹਦਾ ਨਹੀਂ।
ਕੋਈ ਕਿਉਂ ਲਾਵੇ?
ਹੁਣ ਭਾਵੇਂ ਚੌਂਚਾ ਚੌਂਚਾ ਖਾ ਕੇ ਲੱਗੇ ਹੁੰਦੇ, ਹੁਣ ਨੂੰ ਨਿਬੇੜਿਆ ਹੁੰਦਾ ਕੰਮ। ਆਹ ਦੇਖ ਲਓ, ਤਿੰਨ ਜਣੇ ਆ, ਕਿਤੇ ਖੜਾ ਲੈਣੇ ਆ, 2 ਕਿੱਲੇ ਪਾਈਪ ਲੈ ਜਾਂਦੇ ਆ ਇਕੱਠੀ ਕਰਕੇ, ਫੇਰ ਗਾਹਾਂ ਤੋਰਦੇ ਆ।
ਤੁਸੀਂ ਬੈਰੀ ਬਣੇ।
ਬਾਈ ਬਣ ਕੇ ਯਾਰ, ਹੱਥ ਬੰਨ੍ਹ ਕੇ ਬੇਨਤੀ ਆ ਯਾਰ, ਉਹ ਤਾਂ ਹੀ ਲਿਜਾਣੀ ਹੈ।
ਤਿੰਨ ਬੰਦੇ ਡਰ
ਦੋ ਬੰਦੇ ਵਿੱਚੋਂ ਜਮਾ ਭੱਜ ਗਏ, ਤੀਜਾ ਬੰਦਾ ਤੜਕੇ ਹੀ ਜਵਾਬ ਦੇ ਗਿਆ ਦਾ ਵੀ ਕੈਪਸੂਲ ਲਿਆਓ, ਉਹ ਸਾਨੂੰ ਮਿਲੇ ਨਹੀਂ, ਤਿੰਨ ਹੀ ਮਿਲੇ ਸੀ, ਇੱਕੋ ਹੀ ਬੰਦਾ ਖਾ ਗਿਆ। ਉਹ ਦੁਪਹਿਰ ਨੂੰ ਉੱਡ ਗਿਆ। ਹੁਣ 4:30 ਟਾਈਮ ਹੋ ਗਿਆ ਤੇ ਜਮਾ ਨਿਹਾਤ ਹੋਏ ਪਏ ਆ। ਤਾਂ ਜਜ਼ਬਾਤੀ ਹੋ ਕੇ ਮੈਂ ਕਹਿਣਾ ਬਾਈ, ਜਗਜੀਤ ਸਿੰਘ ਸੰਦੋਹੇ ਤੋਂ ਆ ਮੈਂ, ਵੀ ਜਥੇਬੰਦੀ ਦੇ ਜਿਹੜੇ ਯਾਰ ਲੀਡਰ ਆ ਬਾਈ ਬਣ ਕੇ ਯਾਰ, ਤੁਸੀਂ ਗੌਰ ਕਿਉਂ ਨਹੀਂ ਕਰਦੇਗੇ? ਇਹ ਵੀ ਯਾਰ ਆਪਣੇ ਜ਼ਿਮੀਂਦਾਰਾਂ ਦੇ ਮੁੰਡੇ ਚਿੱਟੇ ਨਾਲ ਮਰੀ ਜਾਂਦੇ ਹੈਗੇ, ਇਹਦਾ ਨੁਕਸਾਨ ਦੱਸ ਦਿਓ ਕੀ ਹੈ, ਫੇਰ ਤਾਂ ਚੱਲ ਅਸੀਂ ਮੰਗ ਵੀ ਕਰਨੋਂ ਛੱਡ ਦਗੇ। ਸ਼ਰਾਬ ਦਾ ਨੁਕਸਾਨ ਹੈ, ਚਿੱਟੇ ਦਾ, ਕੈਪਸੂਲਾਂ ਦਾ, ਗੋਲੀਆਂ ਦਾ, ਉਹਨਾਂ ਨੂੰ ਕੋਈ ਬੋਲਦਾ ਨਹੀਂ। ਵੀਰ ਬਣ ਕੇ ਜਿੰਨੇ ਉਗਰਾਹਾਂ ਵਾਲੇ, ਸਿੱਧੂਪੁਰ ਵਾਲੇ, ਸਾਰੇ ਜਥੇ।